ਨੇ ਕਿਹਾ, ਸਤ ਸੁਹਾਣ ਸਦਾ ਮਨ ਚਾਉ। ਉਹ ਤੇ ਸੁਹਾਣ ਹੈ, ਉਹ ਤੇ ਸੁੰਦਰ ਹੈ। ਤੋ ਇਸ਼ਕ ਤੇ ਖੂਬਸੂਰਤੀ ਦਾ ਆਪਸ ਦੇ ਤਾਲਮੇਲ ਹੈ। ਇੱਕ ਨੂੰ ਹਟਾ ਦਿਓ, ਦੂਸਰਾ ਆਪਣੇ ਆਪ ਹਟ ਜਾਂਦਾ ਹੈ। ਸੁੰਦਰਤਾ ਨੂੰ ਇੱਕ ਪਾਸੇ ਕਰ ਦਿਓ, ਪ੍ਰੇਮ ਇੱਕ ਪਾਸੇ ਹੋ ਜਾਏਗਾ। ਹੁਸਨ ਇੱਕ ਪਾਸੇ ਕਰ ਦਿਓ, ਇਸ਼ਕ ਇੱਕ ਪਾਸੇ ਹੋਵੇਗਾ। ਇਸ਼ਕ ਤੇ ਹੁਸਨ ਦਾ ਚੋਲੀ ਦਾਮਨ ਦਾ ਸਾਥ ਹੈ। ਫਰਕ ਸਿਰਫ ਇਤਨਾ ਹੈ ਕਿ ਕੋਈ ਸੰਸਾਰ ਨਾਲ ਪਿਆਰ ਪਾ ਬੈਠਦਾ ਹੈ, ਕੋਈ ਨਿਰੰਕਾਰ ਦੇ ਨਾਲ। ਤੇ ਸੰਸਾਰ ਦੇ ਵਿੱਚ ਉਸ ਉਸ ਚੀਜ਼ ਨਾਲ ਬਹੁਤਾ ਪਿਆਰ ਹੋ ਜਾਂਦਾ ਹੈ ਜੋ ਬਹੁਤ ਖੂਬਸੂਰਤ ਦਿਖਾਈ ਦੇਵੇ। ਇਹ ਗੱਲ ਵੱਖਰੀ ਹੈ ਕਿ ਉਹ ਖੂਬਸੂਰਤ ਹੈ ਜਾਂ ਨਹੀਂ, ਦੇਖਣ ਦੀ ਗੱਲ ਹੈ। ਅਗਰ ਉਹ ਖੂਬਸੂਰਤ ਦਿਖਾਈ ਦੇ ਰਹੀ ਹੈ ਤਾਂ ਪ੍ਰੇਮ ਤੇ ਪਏਗਾ, ਪ੍ਰੇਮ ਪੈਦਾ ਹੋਵੇਗਾ, ਕਿਉਂਕਿ ਜੋ ਖੂਬਸੂਰਤ ਹੈ ਉਹ ਖਿੱਚ ਪਾਉਂਦੀ ਹੈ, ਜੋ ਸੋਹਣੀ ਹੈ ਉਹ ਕਸ਼ਿਸ਼ ਪੈਦਾ ਕਰਦੀ ਹੈ, ਔਰ ਕਸ਼ਿਸ਼ ਕਰਕੇ ਮਨ ਬਾਰ-ਬਾਰ ਯਾਦ ਕਰਦਾ ਹੈ, ਔਰ ਉਹੀ ਯਾਦ ਪ੍ਰੇਮ ਬਣ ਜਾਂਦੀ ਹੈ, ਉਹੀ ਯਾਦ ਇਸ਼ਕ ਬਣ ਜਾਂਦੀ ਹੈ। ਮੈਂ ਫਿਰ ਅਰਜ਼ ਕਰਾਂ, ਅਹੰਕਾਰ ਪੈਦਾ ਹੋਣ ਦੇ ਵੀ ਕੁਝ ਕਾਰਨ ਨੇ। ਕੁਝ ਸਤੰਭਾਂ ਦੇ ਉੱਤੇ ਅਹੰਕਾਰ ਖੜਾ ਹੈ, ਕਿਸੇ ਬੁਨਿਆਦ ਤੇ ਹੀ ਲੋਭ ਖੜਾ ਹੈ, ਕ੍ਰੋਧ ਖੜਾ ਹੈ। ਤੋ ਇਸ਼ਕ ਦੀ ਕੋਈ ਬੁਨਿਆਦ ਹੋਣੀ ਚਾਹੀਦੀ ਹੈ। ਇਹ ਗੱਲ ਵੱਖਰੀ ਹੈ ਕਿ ਅੱਜ ਤੱਕ ਤੇ ਦਾਰਸ਼ਨਿਕ ਲੋਕ ਕੁਝ ਬੁਨਿਆਦ ਮੰਨਦੇ ਨਹੀਂ ਰਹੇ। ਉਹ ਕਹਿੰਦੇ ਨੇ ਇਸ਼ਕ ਆਪਣੇ ਆਪ ਹੋ ਜਾਂਦਾ ਹੈ, ਆਪਣੇ ਆਪ ਕੁਝ ਵੀ ਨਹੀਂ ਪੈਦਾ ਹੁੰਦਾ। ਪਰਿਪੂਰਨ ਪ੍ਰਮਾਤਮਾ ਨੇ ਹਰ ਚੀਜ਼ ਦਾ ਬੀਜ ਪਹਿਲੇ ਪੈਦਾ ਕੀਤਾ ਹੈ। ਬੀਜ ਤੋਂ ਬਿਨਾ ਕੁਝ ਵੀ ਨਹੀਂ, ਕੁਝ ਵੀ ਨਹੀਂ ਪੈਦਾ ਹੁੰਦਾ। ਇਹ ਸਿਰਫ ਕਿਆਸ ਅਰਾਈਆਂ ਹੋ ਸਕਦੀਆਂ ਨੇ, ਸਿਰਫ ਮਨੁੱਖ ਦੀ ਕਲਪਨਾ ਹੋ ਸਕਦੀ ਹੈ ਕਿ ਇਸ਼ਕ ਆਪਣੇ ਆਪ ਪੈਦਾ ਹੁੰਦਾ ਹੈ। ਕਤਈ ਆਪਣੇ ਆਪ ਨਹੀਂ ਪੈਦਾ ਹੁੰਦਾ। ਇਸ਼ਕ ਦੀ ਵੀ ਬੁਨਿਆਦ ਹੈ ਸੁਹੱਪਣ, ਖੂਬਸੂਰਤੀ, ਕਸ਼ਿਸ਼ ਪੈਦਾ ਕਰਦੀ ਹੈ, ਖਿੱਚ ਪੈਦਾ ਕਰਦੀ ਹੈ, ਔਰ ਇਹੀ ਖਿੱਚ ਪਿਆਰ ਬਣ ਜਾਂਦੀ ਹੈ। ਜਦ ਦੈਵੀ ਸੁੰਦਰਤਾ ਦੀ ਕਸ਼ਿਸ਼ ਅੰਦਰ ਪੈਦਾ ਹੋਵੇ, ਉਹ ਜੋ ਪ੍ਰੇਮ ਹੈ ਅਮਰ ਹੈ, ਉਹ ਜੋ ਪ੍ਰੇਮ ਹੈ ਸਦੀਵੀ ਹੈ, ਉਹ ਜੋ ਪ੍ਰੇਮ ਹੈ ਵਿਆਪਕ ਹੈ। ਪਰ ਇਸ ਤੋਂ ਇਲਾਵਾ ਜੇ ਸੰਸਾਰ ਦਾ ਸੁਹੱਪਣ ਕਸ਼ਿਸ਼ ਪੈਦਾ ਕਰੇ, ਇੱਕ ਤੇ ਇਹ ਪ੍ਰੇਮ ਅਮਰ ਨਹੀਂ, ਕਿਉਂਕਿ ਸੰਸਾਰ ਦਾ ਸੁਹੱਪਣ ਸਦੀਵੀ ਨਹੀਂ ਹੈ, ਅੱਜ ਹੈ ਕੱਲ ਨਹੀਂ ਹੋਵੇਗਾ। तो जैसे खूबसूरती ढलेगी, कशिश ढल जाएगी। ਕਸ਼ਿਸ਼ ਗਈ तो ਚਿੰਤਨ ਮਿਟ ਜਾਏਗਾ, ਚਿੰਤਨ ਮਿਟਿਆ तो ਪ੍ਰੇਮ ਮਿਟਿਆ। ਬੜੇ ਬੜੇ ਪ੍ਰੇਮ ਦੇ ਮਹਿਲ ਪਾਤਾਲ ਵਿੱਚ ਗਿਰਦਿਆਂ ਹੋਇਆਂ ਦੇਖਣ ਨੂੰ ਆਉਂਦੇ ਨੇ। ਕਿਉਂ? ਕਿ ਉਸ ਪ੍ਰੇਮ ਦੀ ਬੁਨਿਆਦ ਹੀ ਹਿਲ ਜਾਂਦੀ ਹੈ। ਪ੍ਰੇਮ ਦੀ ਬੁਨਿਆਦ ਹੀ ਸੀ ਖੂਬਸੂਰਤੀ, ਖੂਬਸੂਰਤੀ ਹੀ ਨਹੀਂ ਰਹੀ ਤਾਂ ਪ੍ਰੇਮ ਕਿੱਥੇ?
ਇਸ ਵਾਸਤੇ ਸੰਸਾਰਿਕ ਪ੍ਰੇਮੀਆਂ ਨੂੰ ਧਾਰਮਿਕ ਲੋਕਾਂ ਨੇ ਕੋਈ ਬਹੁਤ ਵੱਡਾ ਮਾਣ ਨਹੀਂ ਦਿੱਤਾ। ਇਹ ਗੱਲ ਵੱਖਰੀ ਹੈ ਕਿ ਉਸ ਦੀ ਚਰਚਾ ਜ਼ਰੂਰ ਹੈ, ਉਸ ਦਾ ਜ਼ਿਕਰ ਜ਼ਰੂਰ ਹੈ, ਔਰ ਵਕਤੀ ਤੌਰ ਤੇ ਉਸ ਪ੍ਰਤੀ ਹਿਰਦੇ ਦੀ ਸ਼ੁੱਧੀ ਵੀ ਹੋ ਜਾਂਦੀ ਹੈ ਜਿਸ ਨਾਲ ਪ੍ਰੇਮ ਹੋਵੇ। ਲੇਕਿਨ ਚੂੰਕਿ ਪ੍ਰੇਮ ਖੜਾ ਹੀ ਸੁਹੱਪਣ ਤੇ ਹੈ, ਤੇ ਸੁਹੱਪਣ ਦੇ ਮਿਟਦਿਆਂ ਚਿੰਤਨ ਮਿਟ ਜਾਂਦਾ ਹੈ, ਯਾਦ ਮਿਟ ਜਾਂਦੀ ਹੈ, ਯਾਦ ਦੇ ਮਿਟਦਿਆਂ ਪ੍ਰੇਮ ਮਿਟ ਜਾਂਦਾ ਹੈ। ਇੱਕ ਪਰਮਾਤਮਾ ਹੀ ਐਸਾ ਹੈ, ਜਿਤਨਾ ਉਸ ਦੇ ਨੇੜੇ ਆਈਏ, ਉਤਨੀ ਉਸ ਦਾ ਸੁਹੱਪਣ ਵਧਦਾ ਹੈ, ਵਧਦਾ ਹੈ। ਜਿਤਨਾ ਉਸ ਨੂੰ ਯਾਦ ਕਰੀਏ, ਉਤਨੀ ਹੋਰ ਕਸ਼ਿਸ਼ ਵਧਦੀ ਹੈ, ਹੋਰ ਖੂਬਸੂਰਤੀ ਸਾਹਮਣੇ ਆਉਂਦੀ ਹੈ। ਔਰ ਇਤਨਾ ਮਹਾਨ ਸੁੰਦਰ ਹੈ ਕਿ ਸਾਰੀ ਸੁੰਦਰਤਾ ਪਕੜ ਦੇ ਵਿੱਚ ਵੀ ਨਹੀਂ ਆਉਂਦੀ। ਫਿਰ ਉਸ ਦੀ ਸੁੰਦਰਤਾ ਵਿਆਪਕ ਹੈ, ਉਸ ਦੀ ਸੁੰਦਰਤਾ ਸਦੀਵੀ ਹੈ। ਇਸ ਵਾਸਤੇ ਆਖਿਆ ਇਹ ਪ੍ਰੇਮ ਸਦੀਵੀ ਹੈ, ਬਾਕੀ ਆਰਜ਼ੀ ਨੇ, ਵਕਤੀ ਨੇ, ਅੱਜ ਹਨ, ਕੱਲ੍ਹ ਨਹੀਂ। ਤੋ ਸੰਖੇਪ ਵਿੱਚ ਅਰਜ਼ ਕਰੀਏ, ਸਦੀਵੀ ਪ੍ਰੇਮ ਤੇ ਪ੍ਰਮਾਤਮਾ ਦਾ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੈਸੀ ਹਸਤੀ ਤੇ ਇਹ ਵੀ ਫਰਮਾਨ ਕਰਦੇ ਨੇ ਕਿ ਪ੍ਰਮਾਤਮਾ ਸਵੈਮ ਇੱਕ ਪ੍ਰੇਮ ਹੈ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਉਹ ਜਿੱਧਰ ਕਿਧਰ ਪਿਆਰ ਰੂਪ ਹੋ ਕੇ ਛਾਇਆ ਹੋਇਆ ਹੈ, ਪ੍ਰੇਮ ਰੂਪ ਹੋ ਕੇ ਛਾਇਆ ਹੋਇਆ, ਹਰ ਪਾਸੇ ਪ੍ਰੇਮ ਹੀ ਪ੍ਰੇਮ। ਤੋ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੋ ਗੁਰੂ ਨਾਨਕ ਦੇ ਪ੍ਰੇਮ ਦੇ ਵਿੱਚ ਪੈ ਗਏ ਸਨ, ਦੈਵੀ ਗੁਣਾਂ ਦੇ ਪ੍ਰੇਮ ਕਰਕੇ ਆਪ ਪ੍ਰਭਾਵਿਤ ਹੋਏ, ਸਦੀਵੀ ਪਿਆਰ ਆਪ ਦੀ ਝੋਲੀ 'ਚ ਪਿਆ। ਤੋ ਜਿਸ ਨੇ ਸਦੀਵੀ ਪਿਆਰ ਚਖਿਆ ਹੈ, ਹਕੀਕਤ ਦੇ ਉੱਤੇ ਪਿਆਰ ਦੀ ਵਿਆਖਿਆ ਵੀ ਉਹੀ ਕਰ ਸਕਦਾ ਹੈ, ਪਿਆਰ ਨੂੰ ਬਿਆਨ ਵੀ ਉਹੀ ਕਰ ਸਕਦਾ ਹੈ। ਤੋ ਸਾਹਿਬ ਕਹਿ ਰਹੇ ਨੇ, ਇਹ ਕਿਨੇਹੀ ਆਸ਼ਕੀ ਦੂਜੇ ਲੱਗੇ ਜਾਏ। ਇਹ ਕਾਹਦੀ ਆਸ਼ਕੀ? ਇਹ ਕਿਸ ਤਰ੍ਹਾਂ ਦਾ ਪ੍ਰੇਮ ਕਿ ਖਿੱਚ ਇੱਕ ਤੋਂ ਬਿਨਾਂ ਦੂਜੇ ਦੀ ਵੀ ਹੈ? ਅਗਰ ਦੋ ਤਰਫੀ ਖਿੱਚ ਹੈ, ਇਸ ਨੂੰ ਇਸ਼ਕ ਨਹੀਂ ਕਹਿਣਾ ਚਾਹੀਦਾ। ਪਰਮਾਤਮਾ ਦੀ ਵੀ ਖਿੱਚ ਹੈ ਤੇ ਸੰਸਾਰ ਦੀ ਵੀ ਖਿੱਚ ਹੈ। ਇਹ ਜੋ ਇਸ਼ਕ ਹੈ, ਇਹ ਸਦੀਵੀ ਨਹੀਂ, ਇਹ ਕਿਸੇ ਵਾਸ਼ਨਾ ਤੇ ਖੜਾ ਹੈ। ਮਨੁੱਖ ਨੇ ਵਾਸ਼ਨਾ ਦਾ ਹੀ ਸੰਬੰਧ ਸੰਸਾਰ ਨਾਲ ਜੋੜਿਆ ਹੈ ਔਰ ਵਾਸ਼ਨਾ ਦਾ ਹੀ ਸੰਬੰਧ ਨਿਰੰਕਾਰ ਨਾਲ ਵੀ ਜੋੜ ਸਕਦਾ ਹੈ। ਉਸ ਤੋਂ ਵੀ ਕਿਸੇ ਵਾਸ਼ਨਾ ਦੀ ਪੂਰਤੀ ਕਰਨੀ ਹੈ। ਪ੍ਰੇਮ ਦੇ ਵਿੱਚ ਮੰਗ ਨਹੀਂ, ਪ੍ਰੇਮ ਦੇ ਵਿੱਚ ਕੁਰਬਾਨੀ ਹੈ। ਇਹ ਠੀਕ ਹੈ ਕਿ ਪ੍ਰਮਾਤਮਾ ਨੂੰ ਅਸੀਂ ਕੁਝ ਦੇ ਨਹੀਂ ਸਕਦੇ, ਲੇਕਿਨ ਕੁਝ ਦਿੱਤੇ ਬਿਨਾ, ਅਰਪਣ ਕੀਤੇ ਬਿਨਾ ਪ੍ਰੇਮ ਦੀ ਸੁਗੰਧੀ ਫੁੱਟਦੀ ਨਹੀਂ। ਇਹ ਗੱਲ ਵੱਖਰੀ ਹੈ ਕਿ ਸਾਡੇ ਕੋਲ ਦੇਣ ਵਾਸਤੇ ਕੁਝ ਵੀ ਨਹੀਂ ਹੈ, ਲੇਕਿਨ ਸਮਰਪਣ ਤੇ ਕਰ ਸਕਦੇ ਹਾਂ। ਅਸੀਂ ਆਪਣੇ ਆਪ ਨੂੰ ਸਮਰਪਣ ਤੇ ਕਰ ਸਕਦੇ ਹਾਂ। ਤਾਂ ਪ੍ਰੇਮੀ ਸਮਰਪਣ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਹੇ ਪ੍ਰਭੂ, ਹੁਣ ਮੈਂ ਤੇਰੇ ਹੱਥਾਂ ਵਿੱਚ ਹਾਂ, ਹੁਣ ਤੇਰੀ ਮਰਜ਼ੀ ਹੈ, ਜਿਸ ਤਰੀਕੇ ਨਾਲ ਮੈਨੂੰ ਚਲਾ।
ਪ੍ਰੇਮ ਦੇ ਚ ਮੰਗ ਆ ਗਈ ਤਾਂ ਪ੍ਰੇਮ ਵਾਸ਼ਨਾ ਬਣ ਗਈ ਔਰ ਇਹ ਪ੍ਰੇਮ ਟੁੱਟ ਜਾਏਗਾ। ਮੰਗ ਪੂਰੀ ਹੋ ਗਈ ਤਾਂ ਵੀ ਪ੍ਰੇਮ ਟੁੱਟ ਜਾਏਗਾ, ਮੰਗ ਨਾ ਪੂਰੀ ਹੋਈ ਤਾਂ ਵੀ ਟੁੱਟੇਗਾ। ਦੋਵਾਂ ਹਾਲਤਾਂ ਦੇ ਵਿੱਚ ਟੁੱਟੇਗਾ। ਤਾਂ ਸਾਹਿਬ ਕਹਿੰਦੇ ਨੇ, ਇਹ ਕਾਹਦਾ ਇਸ਼ਕ ਕਿ ਦੂਜੀ ਕਸ਼ਿਸ਼ ਵੀ ਅੰਦਰ ਮੌਜੂਦ ਹੈ, ਨਾਨਕ ਆਸ਼ਿਕ ਕਾਂਢੀਏ ਸਦ ਹੀ ਰਹੇ ਸਮਾਏ। ਆਸ਼ਿਕ ਤੇ ਉਹੀ ਆਖੇ ਜਾ ਸਕਦੇ ਨੇ ਜੋ ਸਦਾ ਸਦੀਵੀ ਪਰਮਾਤਮਾ ਦੇ ਵਿੱਚ ਲੀਨ ਰਹਿੰਦੇ ਨੇ, ਉਸ ਦੀ ਯਾਦ ਦੇ ਵਿੱਚ ਮਹੂ ਰਹਿੰਦੇ ਨੇ। ਔਰ ਇਹ ਆਸ਼ਿਕ ਨਹੀਂ ਕਿਹੜੇ? ਚੰਗੇ ਚੰਗਾ ਕਰ ਮਨੇ, ਮੰਦੇ ਮੰਦਾ ਹੋਏ। ਕੁਝ ਐਸੀ ਘਟਨਾ ਘਟ ਗਈ ਜਿਸ ਤੋਂ ਦੁੱਖ ਮਿਲਿਆ ਔਰ ਕੁਝ ਐਸੀ ਘਟਨਾ ਘਟ ਗਈ ਜਿਸ ਤੋਂ ਸੁੱਖ ਮਿਲਿਆ। ਇੱਕ ਨੂੰ ਆਖਿਆ, ਹੇ ਪ੍ਰਮਾਤਮਾ, ਤੂੰ ਚੰਗਾ ਕੀਤਾ ਹੈ, ਤੇ ਇੱਕ ਘਟਨਾ ਨੂੰ ਆਖਿਆ, ਤੂੰ ਮਾੜਾ ਕੀਤਾ ਹੈ। ਜਿਸ ਤੋਂ ਚੰਗਾ ਤੇ ਨਾਲ ਮਾੜਾ ਦਿਖਾਈ ਦੇਵੇ, ਗੱਲ ਸਪਸ਼ਟ ਹੈ, ਉਸ ਨਾਲ ਪ੍ਰੇਮ ਨਹੀਂ। ਜਿਸ ਨਾਲ ਪ੍ਰੇਮ ਹੋਵੇ, ਉਸ ਦੇ ਵਿੱਚ ਕੁਝ ਵੀ ਮਾੜਾ ਨਹੀਂ ਦਿਖਾਈ ਦਿੰਦਾ। ਅਸੀਂ ਤੇ ਸੰਸਾਰ ਦੇ ਤਲ ਤੇ ਹੀ ਦੇਖਦੇ ਹਾਂ ਕਿ ਜਿਸ ਨਾਲ ਖਿੱਚ ਹੈ, ਜਿਸ ਨਾਲ ਪਕੜ ਹੈ, ਉਸ ਦੇ ਔਗਣ ਵੀ ਗੁਣ ਦਿਖਾਈ ਦਿੰਦੇ ਨੇ ਆਮ ਸੰਸਾਰ ਦੇ ਵਿੱਚ। ਔਰ ਜਿਸ ਨਾਲ ਨਫ਼ਰਤ ਹੈ, ਜਿਸ ਨਾਲ ਘਿਰਣਾ ਹੈ, ਉਸ ਦੇ ਗੁਣ ਵੀ ਔਗਣ ਦਿਖਾਈ ਦਿੰਦੇ ਨੇ। ਤੋ ਪਰਮਾਤਮਾ ਦੇ ਵਿੱਚ ਤੇ ਕੋਈ ਔਗਣ ਹੀ ਨਹੀਂ, ਗੁਣ ਹੀ ਗੁਣ ਨੇ। ਉਸ ਤੋਂ ਜੋ ਕੁਝ ਵੀ ਹੋਵੇਗਾ, ਚੰਗਾ ਹੀ ਹੋਵੇਗਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਫਰਮਾਨ ਕਰਦੇ ਨੇ, ਉਸ ਤੇ ਹੋਏ ਕਿਛ ਨਾਹੀ ਬੁਰਾ। ਪਰਮਾਤਮਾ ਤੋਂ ਤੇ ਬੁਰਾ ਹੋ ਹੀ ਨਹੀਂ ਸਕਦਾ, ਉਹ ਕਦੀ ਬੁਰਾ ਕਿਸੇ ਦਾ ਕਰਦਾ ਹੀ ਨਹੀਂ। ਲੇਕਿਨ ਮਨੁੱਖ ਐਸਾ ਸੋਚੇ ਕਿ ਇਹ ਤੂੰ ਚੰਗਾ ਕੀਤਾ, ਇਹ ਤੂੰ ਮਾੜਾ ਕੀਤਾ। ਇੱਕ ਨਾਦਾਨ ਬੱਚਾ ਐਸਾ ਮਾਂ ਪ੍ਰਤੀ ਵੀ ਸਮਝ ਲੈਂਦਾ ਹੈ, ਮਾਸੂਮ ਇਆਣਾ ਖੇਡਦਾ ਪਿਆ, ਪਰ ਅੱਗ ਦੇ ਵਿੱਚ ਹੱਥ ਪਾਣਾ ਚਾਹੁੰਦਾ ਹੈ, ਮਾਂ ਪਕੜਦੀ ਹੈ, ਰੋਂਦਾ ਹੈ, ਤੜਪਦਾ ਹੈ। ਅੰਦਰੋਂ ਮਾਂ ਨੂੰ ਦੁਸ਼ਮਣ ਵੀ ਸਮਝ ਬੈਠਦਾ ਹੈ, ਪਰ ਨਹੀਂ, ਅਗਰ ਮਾਂ ਖੁੱਲ੍ਹ ਦੇ ਦੇਵੇ ਤੇ ਅੱਗ ਦੇ ਵਿੱਚ ਹੱਥ ਪਾਣ ਦੇ ਦੇਵੇ, ਉਸ ਵਕਤ ਹੀ ਇਹ ਦੁਸ਼ਮਣ ਹੈ। ਇਹ ਜੋ ਹੱਥ ਰੋਕਿਆ ਹੈ, ਦੁਸ਼ਮਣ ਨਹੀਂ ਹੈ। ਮਾਂ ਦੇ ਅੰਦਰ ਤੇ ਮਮਤਾ ਹੈ, ਪਰ ਨਾਦਾਨੀ, ਨਾਸਮਝੀ ਕਾਰਨ ਬੱਚਾ ਮਾਂ ਨੂੰ ਦੁਸ਼ਮਣ ਸਮਝ ਬੈਠਦਾ ਹੈ। ਇਸੇ ਤਰੀਕੇ ਨਾਲ ਆਮ ਨਾਸਮਝ ਬੰਦੇ ਕਈ ਦਫਾ ਕਹਿ ਦਿੰਦੇ ਨੇ, ਹੇ ਪ੍ਰਮਾਤਮਾ, ਇਹ ਤੂੰ ਚੰਗਾ ਨਹੀਂ ਕੀਤਾ, ਇਹ ਤੂੰ ਚੰਗਾ ਕੀਤਾ ਹੈ, ਇਹ ਤੂੰ ਚੰਗਾ ਨਹੀਂ ਕੀਤਾ। ਤੋ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਚੰਗੇ ਚੰਗਾ ਕਰ ਮਨੇ, ਮੰਦੇ ਮੰਦਾ ਹੋਏ, ਆਸਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਇਸ ਤਰ੍ਹਾਂ ਦਾ ਜੋ ਲੇਖਾ ਕਰਦਾ ਹੈ ਵੀ ਇਹ ਚੰਗਾ ਹੈ ਤੇ ਇਹ ਮਾੜਾ ਹੈ, ਇਸ ਤਰ੍ਹਾਂ ਦੇ ਲੇਖੇ 'ਚ ਜੀਣ ਵਾਲਾ ਮਨੁੱਖ ਆਸ਼ਿਕ ਨਹੀਂ ਹੈ, ਰੱਬ ਦਾ ਪ੍ਰੇਮੀ ਨਹੀਂ ਹੈ। ਦੂਜਾ ਸ਼ਲੋਕ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ, ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਗੁੱਥਾ ਜਾਏ।
ਸਜਦਾ ਵੀ ਕਰਦਾ ਹੈ, ਮੱਥਾ ਵੀ ਟੇਕਦਾ ਹੈ, ਝੁਕਦਾ ਵੀ ਹੈ, ਲੇਕਿਨ ਕਿਸੇ ਕਿਸੇ ਹੁਕਮ ਦੇ ਅੱਗੋਂ, ਕਿਸੇ ਕਿਸੇ ਬਚਨ ਦੇ ਅੱਗੋਂ ਸਿੱਧਾ ਖੜਾ ਵੀ ਹੋ ਜਾਂਦਾ ਹੈ, ਇਨਕਾਰੀ ਹੋ ਜਾਂਦਾ, ਨਹੀਂ, ਇਹ ਮੈਂ ਨਹੀਂ ਮੰਨਣਾ। ਕਿਸੇ ਵਕਤ ਸਲਾਮ ਕਰਦਾ ਹੈ, ਕਿਸੇ ਵਕਤ ਜਵਾਬ ਦਿੰਦਾ ਹੈ। ਜਿਸ ਦਾ ਸਲਾਮ ਜਵਾਬ ਤੇ ਖੜਾ ਹੈ, ਉਸ ਦਾ ਸਲਾਮ ਪਖੰਡ ਹੋਵੇਗਾ। ਜਿਸ ਦਾ ਪ੍ਰੇਮ ਕਿਸੇ ਮੰਗ ਤੇ ਖੜਾ ਹੈ, ਉਹ ਪ੍ਰੇਮ ਨਹੀਂ, ਉਹ ਤੇ ਵਾਸ਼ਨਾ ਹੈ। ਸਲਾਮ ਜਵਾਬ ਦੋਵੇਂ ਕਰੇ, ਮੁੰਡੋ ਗੁੱਥਾ ਜਾਏ। ਉਹ ਤੇ ਮੂਲ ਤੋਂ ਹੀ ਟੁੱਟ ਗਿਆ, ਜਿਸ ਦੇ ਸਲਾਮ ਦੇ ਨਾਲ ਜਵਾਬ ਹੈ। ਨਾਨਕ ਦੋਵੇਂ ਕੂੜੀਆ, ਥਾਇ ਨਾ ਕਾਈ ਪਾਏ। ਇਸ ਦਾ ਸਲਾਮ ਵੀ ਕੂੜਾ ਹੈ, ਇਸ ਦਾ ਜਵਾਬ ਵੀ ਕੂੜਾ ਹੈ। ਇਹ ਦੋਵੇਂ ਗੱਲਾਂ ਇਸ ਦੀਆਂ ਕੂੜੀਆਂ ਨੇ। ਇਹ ਪ੍ਰਭੂ ਦੀ ਦਰਗਾਹ ਵਿੱਚ ਅਸਥਾਨ ਨਹੀਂ ਪ੍ਰਾਪਤ ਕਰ ਸਕਦਾ। ਪੌੜੀ। ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ। ਜਿਸ ਦੀ ਸੇਵਾ ਕੀਤਿਆਂ ਸਦੀਵੀ ਸੁਖ ਦੀ ਪ੍ਰਾਪਤੀ ਹੋਵੇ, ਉਸ ਪ੍ਰਭੂ ਦਾ ਚਿੰਤਨ ਲਾਜ਼ਮੀ ਤੇ ਸਦੀਵੀ ਕਰਨਾ ਚਾਹੀਦਾ ਹੈ। ਪਰਮਾਤਮਾ ਦੀ ਸੇਵਾ ਕੀ ਹੈ? ਉਸ ਨੂੰ ਯਾਦ ਕਰਨਾ। ਪਰਮਾਤਮਾ ਦੀ ਸੇਵਾ ਕੀ ਹੈ? ਉਸ ਦੇ ਗੁਣਾਂ ਦੀ ਵਿਚਾਰ ਕਰਨੀ। ਪਰਮਾਤਮਾ ਦੀ ਸੇਵਾ ਕੀ ਹੈ? ਉਸ ਦਾ ਚਿੰਤਨ ਕਰਨਾ। ਬਾਕੀ ਉਸ ਦੀ ਸੇਵਾ ਇਸ ਰੂਪ ਦੇ ਵਿੱਚ ਨਹੀਂ ਜੈਸੇ ਕਿ ਅਸੀਂ ਜਗਤ ਦੇ ਵਿੱਚ ਕਰਦੇ ਹਾਂ, ਕਿਉਂਕਿ ਉਹ ਮੁਹਤਾਜ ਨਹੀਂ, ਉਹ ਲੋੜਵੰਦ ਨਹੀਂ। ਬਸ ਸਿਰਫ ਉਸ ਨੂੰ ਯਾਦ ਕਰਨਾ ਹੈ। ਤੇ ਯਾਦ ਵੀ ਕਿਉਂ ਕਰੀਏ? ਉਸ ਨਾਲ ਸੰਬੰਧ ਜੁੜ ਜਾਂਦਾ ਹੈ। ਅਗਰ ਜੜ੍ਹਾਂ ਨੂੰ ਭੁੱਲ ਜਾਏ ਦਰਖਤ, ਸ਼ਾਖਾਂ ਜੜ੍ਹਾਂ ਨੂੰ ਭੁੱਲ ਜਾਣ, ਕਿਸ ਤਰ੍ਹਾਂ ਰਹਿ ਸਕਣਗੀਆਂ? ਇਸ ਤਰੀਕੇ ਨਾਲ ਪ੍ਰਮਾਤਮਾ ਨੂੰ ਕੋਈ ਭੁੱਲ ਜਾਏ, ਉਹਦਾ ਤੇ ਮੂਲ ਸਤਾ ਨਾਲ ਹੀ ਸੰਬੰਧ ਟੁੱਟ ਜਾਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਯਾਦ ਕਰਦਿਆਂ ਹੀ ਮੂਲ ਸਤਾ ਨਾਲ ਸੰਬੰਧ ਜੁੜਦਾ ਹੈ। ਤੋ ਸੇਵਾ ਕਰਨੀ ਕੀ ਹੈ? ਉਸ ਨੂੰ ਯਾਦ ਕਰਨਾ। ਫਿਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇੱਕ ਗੱਲ ਚੇਤੇ ਰੱਖ ਮਨੁੱਖ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਤੂੰ ਆਪਣਾ ਕੀਤਾ ਆਪ ਭੋਗੇਗਾ, ਦੂਜਾ, ਤੀਜਾ, ਚੌਥਾ, ਪੰਜਵਾਂ ਨਹੀਂ ਭੋਗੇਗਾ। ਇਸ ਵਾਸਤੇ ਬੁਰੀ ਘਾਲਣਾ ਪ੍ਰਤੀ ਸੁਚੇਤ ਰਵੀਂ, ਸਾਵਧਾਨ ਰਵੀਂ। ਜੋ ਤੂੰ ਬੀਜ ਰਿਹਾ ਹੈ, ਇਹ ਤੂੰ ਵੱਢੇਗਾ, ਲਾਜ਼ਮੀ ਵੱਢੇਗਾ। ਹੋ ਸਕਦਾ ਹੈ ਕਿ ਜ਼ਮੀਨ ਦੇ ਉੱਤੇ ਬੋਵੇ ਕੋਈ ਤੇ ਵੱਢੇ ਕੋਈ, ਦਰਖਤ ਕੋਈ ਲਾਵੇ ਤੇ ਫਲ ਕੋਈ ਖਾਵੇ, ਐਸਾ ਅਸੀਂ ਦੇਖਦੇ ਹਾਂ। ਲੇਕਿਨ ਧਾਰਮਿਕ ਦੁਨੀਆ ਵਿੱਚ ਐਸਾ ਨਹੀਂ ਹੈ। ਇੱਥੇ ਤੇ ਜੋ ਬੀਜਦਾ ਹੈ, ਉਹੀ ਖਾਂਦਾ ਹੈ। ਇੱਕ ਆਲਮ ਦਾ ਕਹਿਣਾ ਹੈ, ਜੋ ਤੂੰ ਬੀਜ ਚੁੱਕਿਆ ਹੈ, ਹੁਣ ਮੇਰੇ ਕੋਲ ਕੋਈ ਇਲਾਜ ਨਹੀਂ ਕਿ ਤੂੰ ਉਸ ਦਾ ਫਲ ਨਾ ਭੋਗੇ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਐਸ਼ ਓ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ, ਉਹ ਤੇਰੇ ਸਾਹਮਣੇ ਆਉਣ ਵਾਲਾ ਹੈ।
ਜੋ ਤੂੰ ਬੀਜ ਚੁੱਕਿਆ ਹੈ, ਉਹ ਤੈਨੂੰ ਖਾਣਾ ਪਏਗਾ। ਕਾਰਨ ਪ੍ਰਭੂ ਦਾ ਇੱਕ ਨਿਯਮ ਕਿ ਆਪ ਬੀਜ ਆਪੇ ਹੀ ਖਾਏ। ਇਹ ਤੇ ਕਰਮ ਭੂਮੀ ਹੈ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਐਸੀ ਬੁਰੀ ਘਾਲਣਾ ਨਹੀਂ ਘਾਲਣੀ ਚਾਹੀਦੀ। ਤਾਂ ਬੁਰੀ ਘਾਲਣਾ ਕਿਹੜੀ ਹੈ? ਜੋ ਦੂਜੇ ਲਈ ਬੁਰੀ ਹੋਵੇ, ਉਹੀ ਬੁਰੀ ਘਾਲਣਾ ਹੈ। ਮੇਰੇ ਕੀਤੇ ਦੇ ਨਾਲ ਕਿਸੇ ਨੂੰ ਕਿਸੇ ਵੀ ਤਲ ਤੇ ਹਾਨੀ ਪਹੁੰਚੇ, ਕਿਸੇ ਦਾ ਕਿਸੇ ਵੀ ਤਲ ਤੇ ਬੁਰਾ ਹੋਵੇ, ਬਸ ਉਹੀ ਬੁਰੀ ਘਾਲਣਾ ਹੈ, ਹੋਰ ਕੋਈ ਬੁਰੀ ਘਾਲਣਾ ਨਹੀਂ ਹੈ। ਇਸ ਵਾਸਤੇ ਸਤਿਗੁਰ ਕਹਿੰਦੇ ਨੇ, ਇਸ ਤਰ੍ਹਾਂ ਦੀ ਅਗਰ ਬੁਰੀ ਘਾਲਣਾ ਤੂੰ ਘਾਲ ਲੈ, ਜਿਸ ਨਾਲ ਕਿਸੇ ਦਾ ਬੁਰਾ ਹੋ ਜਾਏ, ਆਰਥਿਕ, ਸਰੀਰਕ, ਮਾਨਸਿਕ ਜਾਂ